ਅੱਜ ਅਸੀਂ ਆਏ ਹਾਂ ਆਪਦੇ ਖੇਤ, ਜਿਹੜੇ ਸਾਡਾ ਮਗਰੋਂ ਛੱਬੀ ਝੋਨਾ ਲਾਇਆ ਸੀਗਾ, ਉਹਦੇ ਚੋਂ ਸਾਡੇ ਜਿਹੜੇ ਬੰਦੇ ਆ ਲੇਬਰ ਵਾਲੇ, ਉਹ ਗੰਦ ਕੱਢੀ ਜਾਂਦੇ ਆ, ਜਿਹੜਾ ਮਾੜੇ ਮੋਟੇ ਕੱਖ ਹੋ ਜਾਂਦੇ ਆ, ਉਹਨਾਂ ਦੀ ਰੋਟੀ ਫੜਾਉਣ। ਉਹਨਾਂ ਦੀ ਅਸੀਂ ਅੱਜ ਰੋਟੀ ਫੜਾਉਣ ਆਏ ਆ। ਸੰਧੂ ਸਾਹਿਬ ਨੂੰ ਅੱਜ ਛੁੱਟੀ ਸੀਗੀ। ਇਹ ਕਹਿੰਦਾ ਪਾਪਾ ਮੈਂ ਵੀ ਤੁਹਾਡੇ ਨਾਲ ਖੇਤ ਜਾਣਾ। ਪਹਿਲਾਂ ਤਾਂ ਨੌਂ ਵਜੇ ਤੱਕ ਸੁੱਤਾ ਰਿਹਾ, ਹੁਣ ਕਹਿੰਦਾ ਖੇਤ ਜਾਣਾ। ਅਸੀਂ ਉਹਨਾਂ ਦੀ ਰੋਟੀ ਜਿਹੜੀ ਆ ਫੜਾਉਣ ਆਏ ਆ ਭਾਈ। ਬਾਈ ਤੁਹਾਡੀ ਉਹ ਪਾਣੀ ਵਾਲੀ ਕੈਨੀ ਕਿੱਥੇ ਆ? ਜੱਗੇ, ਜੱਗੇ ਆ ਫੜੀ ਯਾਰ ਦੂਜਾ। ਪਾਣੀ ਵਾਲੀ ਕੈਨੀ ਤੁਹਾਡੀ ਕਿੱਥੇ ਬਾਈ? ਹੈਗੀ ਹੈ ਨਾ? ਚਲੋ ਠੀਕ ਆ। ਸਾਡੇ ਜਿਹੜੇ ਲੇਬਰ ਵਾਲੇ ਬੰਦੇ ਆ ਕਹਿੰਦੇ ਬਾਈ ਇਸ ਝੋਨੇ 'ਚ ਗੰਦ ਆਪਾਂ ਪਹਿਲਾਂ ਕੱਢਣਾ ਸੀ, ਜ਼ਿਆਦੇ ਹੋ ਗਿਆ। ਅਸਲ 'ਚ ਇਹ ਜਿਹੜਾ ਗੰਦ ਹੋਣ ਦੀ ਵਜ੍ਹਾ, ਇਹ ਜਿਹੜਾ ਨਹਿਰ ਦੇ ਨੇੜੇ ਆ ਜ਼ਮੀਨ, ਇੱਥੇ ਜਿਹੜਾ ਖਾਲਾ ਕੱਸੀ ਦਾ ਨਹਿਰ ਦਾ ਵਗਦਾ, ਇਹ ਅਗਲੇ ਥੋੜੇ ਘਰ ਹੀ ਪਾਣੀ ਲੈ ਜਾਂਦੇ ਤੇ ਇੱਥੇ ਸੀਰਾਂ ਜਿਹੜੀਆਂ ਕੱਸੀ ਦੀਆਂ ਪਾਣੀ ਸੁੱਕਦਾ ਨਹੀਂਗਾ। ਉਹਦੇ ਕਰਕੇ ਸਾਡੇ ਤੋਂ ਪਹਿਲਾਂ ਵੀ ਵਾਹਿਆ ਨਹੀਂ ਗਿਆ ਤੇ ਉਵੇਂ ਨੂੰ ਰੋਟਾਵੇਟਰ ਜਿਹੜਾ ਖੜੇ ਪਾਣੀ 'ਚ ਹੀ ਮਾਰ ਕੇ ਤੇ ਦੋ ਵਾਰੀ ਕੱਦੂ ਕਰਕੇ ਲਾਤਾ ਸੀ ਝੋਨਾ, ਇਹ ਉਹਦੇ ਕਰਕੇ ਭਾਈ ਗੰਦ ਥੋੜਾ ਜ਼ਿਆਦਾ ਹੋ ਗਿਆ। ਆ ਜਿਹੜਾ ਹੈਗਾ ਆਪਣਾ ਇਹ ਮਗਰੋਂ ਜਿਹੜਾ ਲੱਗਿਆ ਛੱਬੀ ਝੋਨਾ ਤੇ ਨਾਲ ਹੀ ਇਹਦੇ ਆ ਜਿਹੜਾ ਵੱਡਾ ਝੋਨਾ ਖੜਾ ਚੌਦਾਂ ਝੋਨਾ, ਇਹ ਤਕਰੀਬਨ ਚਾਰ ਤੋਂ ਛੇ ਸੱਤ ਤਰੀਕ ਦੇ ਵਿੱਚ ਇਹ ਲੱਗਾ ਸੀਗਾ ਜਿਹੜਾ ਆਪਣਾ ਆਹ ਮਤਲਬ ਚੌਦਾਂ ਝੋਨਾ, ਪੀ ਆਰ ਇੱਕ ਸੌ ਚੌਦਾਂ ਵੈਰਾਈਟੀ ਹੈ ਜਿਹੜੀ। ਇਹ ਉਹ ਝੋਨਾ ਜਿਹੜਾ ਇਹ ਹੁਣ ਨਸਾਰੇ ਤੇ ਆ, ਇਹ ਨਿਸਰ ਦਾ ਆਉਂਦਾ, ਉਹ ਭਰੀ ਖੜਾ ਪੂਰਾ। ਤੇ ਇਹ ਸਾਡਾ ਜਿਹੜਾ ਛੱਬੀ ਝੋਨਾ ਭਾਈ। ਆਹ ਸਾਡੀ ਮੋਟਰ ਲਾਈਟ ਤਾਂ ਹੈ ਨਹੀਂ, ਸੋਲਰ ਵਾਲੀ ਮੋਟਰ ਦਾ ਜਿਹੜਾ ਪਾਣੀ ਚੱਲੀ ਜਾਂਦਾ। ਵੈਸੇ ਆ ਜਿਹੜੀਆਂ ਜਿਹੜੀਆਂ ਸੋਲਰ ਵਾਲੀਆਂ ਮੋਟਰਾਂ, ਇਹਨਾਂ ਦੀ ਵੀ ਯਾਰ ਬਹੁਤ ਮੌਜ ਹੈ। ਦਿਨੇ ਦਿਨੇ ਆਪਦਾ ਪਾਣੀ ਲਾਓ, ਨਾ ਕੋਈ ਲਾਈਟ ਦੇਖਣ ਦੀ ਜ਼ਰੂਰਤ ਕਿ ਲਾਈਟ ਆਊਗੀ ਜਾਂ ਨਾ ਆਊਗੀ, ਤੇ ਪਾਣੀ ਵੀ ਇਹ ਚੰਗਾ ਕੱਢਦੀਆਂ। ਸਾਡੀ ਪੰਜ ਹਾਰਸ ਪਾਵਰ ਦੀ ਮੋਟਰ ਆ ਇਹ, ਤੇ ਇਹ ਪਾਣੀ ਦੇਖ ਲਓ ਦਰਸ਼ਕੋ ਪੂਰਾ ਕੱਢਦੀ ਹੈ ਚਾਰ ਦਾ, ਇਹ ਪ੍ਰੈਸ਼ਰ ਦਾ ਪਾਣੀ ਇਹਦਾ ਕਾਰਨ ਜਿਹਦਾ ਕਿਸੇ ਪਾਸੋਂ ਕੋਈ ਕਮੀ ਨਹੀਂ। ਤਿੰਨ ਚਾਰ ਕਿੱਲੇ ਵਾਹਣ ਇਹ ਮੰਨ ਲਓ ਜਿਵੇਂ ਲੱਗਿਆ ਝੋਨਾ, ਚਾਰ ਕਿੱਲੇ ਤੱਕ ਇਹ ਆਰਾਮ ਨਾਲ ਭਰ ਦਿੰਦੀ ਹੈ ਇਹ ਸੋਲਰ ਵਾਲੀ ਜਿਹੜੀ ਮੋਟਰ ਹੈ ਇਹ। ਹਾਂ ਸਹੀ ਹੈ ਨਾ ਸੰਧੂ ਸਾਹਿਬ, ਭਰ ਦਿੰਦੀ ਨਾ ਚਾਰ ਕਿੱਲੇ?